ਤਾਂ ਅੱਜ ਮੁੱਖ ਮੰਤਰੀ ਸਾਹਿਬ ਆਏ ਸੀ ਤੁਹਾਡੇ ਸਕੂਲ ਦੇ ਵਿੱਚ?
ਹਾਂਜੀ ਹਾਂ।
ਕਿੱਦਾਂ ਦਾ ਮਹਿਸੂਸ ਕੀਤਾ ਤੁਸੀਂ?
ਬਹੁਤ ਜ਼ਿਆਦਾ ਵਧੀਆ, ਉਹ ਸਾਨੂੰ ਮਿਲ ਕੇ ਗਏ, ਬਹੁਤ ਵਧੀਆ, ਚੰਗਾ ਲੱਗਿਆ, ਬਹੁਤ ਚੰਗਾ ਲੱਗਿਆ।
ਤੁਹਾਡੇ ਪਾਪਾ, ਮੰਮੀ ਪਾਪਾ ਵੀ ਆਏ ਸੀ?
ਹਾਂਜੀ, ਉਹ ਆ ਕੇ ਮੁੜ ਗਏ। ਹੁਣ ਅਸੀਂ ਬੱਸ ਤੇ ਘਰੇ ਜਾਵਾਂਗੇ।
ਬੱਸ ਜਿਹੜੀ ਗਵਰਨਮੈਂਟ ਵੱਲੋਂ ਲਗਾਈ ਗਈ ਹੈ, ਉਹ ਹੈ?
ਹਾਂਜੀ, ਗਵਰਨਮੈਂਟ ਵੱਲੋਂ ਲਗਾਈ।
ਇਹ ਬੱਸ ਮੈਨੂੰ ਦੱਸੋ ਵੀ ਰੋਜ਼ ਆਉਂਦੀ ਹੈ ਸਕੂਲ 'ਚ?
ਹਾਂਜੀ।
ਸਰ, ਬਹੁਤ ਵਧੀਆ ਕੀਤਾ ਇਹਨਾਂ ਨੇ ਐਮੀਨੈਂਸ ਖੋਲ ਕੇ ਕਿ ਜਿਹੜੇ ਬੱਚੇ ਐਮੀਨੈਂਸ ਚੋਂ ਮੈਰਿਟ ਦੇ ਆਉਂਦੇ ਨੇਗੇ ਤਾਂ ਉਹਨਾਂ ਨੂੰ ਹੋਰ ਸਕੂਲ 'ਚ ਸੀਟ ਮਿਲਦੀ ਆ ਤੇ ਉਹਨਾਂ ਨੂੰ ਬੈਸਟ ਐਜੂਕੇਸ਼ਨ ਮਿਲਦੀ ਹੈਗੀ।
ਨਹੀਂ, ਮੇਰੇ ਬੱਚੇ ਤਿੰਨ ਪੜ੍ਹਦੇ ਨੇ ਜੀ, ਇੱਕ ਚੌਥੀ 'ਚ, ਇੱਕ ਦਸਵੀਂ 'ਚ, ਇੱਕ ਗਿਆਰ੍ਹਵੀਂ 'ਚ, ਤੇ ਪਚਾਸੀ ਪਰਸੈਂਟ ਨੰਬਰ ਕਦੇ ਘੱਟ ਨਹੀਂ ਆਏ। ਐਤਕੀ ਵੀ ਦੂਜਾ ਪੋਜੀਸ਼ਨ ਹੈ ਇਹਨਾਂ ਦੀ। ਪ੍ਰਾਈਵੇਟਾਂ ਨੂੰ ਮੈਨੂੰ ਤਾਂ ਇੱਥੇ ਬਹੁਤ ਫਾਇਦਾ ਜੀ।
ਸਕੂਲ ਬਹੁਤ ਤਰੱਕੀ ਕਰ ਰਿਹਾ ਸਾਡੀ, ਨਵੀਆਂ ਤੋਂ ਨਵੀਆਂ ਸਹੂਲਤਾਂ ਮਿਲ ਰਹੀਆਂ ਨੇ, ਟੂਰਸ ਮਿਲ ਰਹੇ ਨੇ, ਕੋਈ ਵੱਡੇ ਤੋਂ ਵੱਡਾ ਲੈਕਚਰ ਲੱਗ ਰਹੇ ਨੇ ਉਰੇ, ਬਹੁਤ ਸਾਰੇ ਗੈਸਟ ਵੀ ਆਉਂਦੇ ਨੇ, ਬਹੁਤ ਵਧੀਆ ਲੱਗ ਰਿਹਾ ਸਾਡਾ ਹੁਣ।
ਉਹਨਾਂ ਨੇ ਸਾਡੇ ਸਕੂਲ ਬਾਰੇ ਕਿਹਾ ਕਿ ਪ੍ਰਾਈਵੇਟ ਸਕੂਲਾਂ ਦੇ ਲੱਗ ਕੇ ਬੱਚੇ ਇੱਧਰ ਆ ਰਹੇ ਨੇ।
ਭਗਵੰਤ ਮਾਨ ਸਰਕਾਰ ਨੇ ਸਿੱਖਿਆ ਦੇ ਖੇਤਰ 'ਚ ਪੰਜਾਬ ਨੂੰ ਮੋਹਰੀ ਸੂਬਾ ਬਣਾਉਣ ਲਈ ਵੱਡੀਆਂ ਪੁਲਾਂਘਾਂ ਪੁੱਟੀਆਂ ਨੇ। ਇਹ ਲੁਧਿਆਣਾ ਦਾ ਮਾਨ ਸਰਕਾਰ ਵੱਲੋਂ ਸਥਾਪਿਤ ਕੀਤਾ ਸਕੂਲ ਆਫ ਐਮੀਨੈਂਸ ਹੈ। ਇਸ ਦੀ ਬਿਲਡਿੰਗ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾਉਂਦੀ ਹੈ। ਸਕੂਲ 'ਚ ਅਤੀ ਆਧੁਨਿਕ ਲੈਬਸ ਅਤੇ ਸਵਿਮਿੰਗ ਪੂਲ ਹਨ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਸਥਾਪਿਤ ਕੀਤੇ ਗਏ ਨੇ। ਇਹ ਕਨਸੈਪਟ ਸਫਲਤਾਪੂਰਵਕ ਚੱਲਦਾ ਆ ਰਿਹਾ ਹੈ। ਮਾਨ ਸਰਕਾਰ ਵੱਲੋਂ ਹੋਰ ਸਕੂਲ ਆਫ ਐਮੀਨੈਂਸ ਖੋਲ੍ਹਣ ਦਾ ਸੰਕਲਪ ਵੀ ਲਿਆ ਗਿਆ ਹੈ।
ਮੈਂ Jaswinder Singh, principal, School of Eminence, sector ਬੱਤੀ, ਲੁਧਿਆਣਾ। ਸਕੂਲ ਆਫ ਐਮੀਨੈਂਸ ਜਿਹੜਾ ਕਨਸੈਪਟ ਪੰਜਾਬ ਸਰਕਾਰ ਨੇ ਸਿੱਖਿਆ ਦੇ ਖੇਤਰ ਵਿੱਚ ਲਿਆਂਦਾ ਆ, ਇਹ ਬਹੁਤ ਹੀ ਸ਼ਲਾਘਾਯੋਗ ਆ।
फाइव तरह के लैब्स प्रोवाइड करवाए गए हैं, जिसमें physics lab, bio lab, integrated lab, chemistry lab and computer lab.
Har school ਵਿੱਚ ਬੱਸ ਸਰਵਿਸ ਦਿੱਤੀ ਗਈ ਹੈ, which is free of cost, ਤੇ ਮੈਂ ਵੀ ਇਸ ਫੈਸਿਲਿਟੀ ਦਾ ਬਹੁਤ ਲਾਭ ਉਠਾ ਰਹੀ ਹਾਂ।
ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ ਬੱਚੇ, ਬੱਚੇ ਦਾ ਜਿੱਧਰ ਨੂੰ ਦਿਲ ਕਰਦਾ ਬੱਚੇ ਨੂੰ ਉਹੀ ਟ੍ਰੇਨਿੰਗ ਦੇਵਾਂਗੇ। ਇੰਨੇ ਸ਼ਾਨਦਾਰ ਸਕੂਲ ਹੋ ਜਾਣਗੇ ਆਉਣ ਵਾਲੇ ਦਿਨਾਂ 'ਚ। ਇਸਰੋ ਨਾਲ ਅਸੀਂ ਗੱਲ ਕੀਤੀ, ਇਸਰੋ ਇੱਥੇ ਆਪਣੇ ਮਿਊਜ਼ੀਅਮ ਬਣਾਉਣ ਨੂੰ ਕਹਿੰਦਾ ਪੰਜਾਬ ਦੇ ਵਿੱਚ। ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
Unmute ਤੇ ਜੁੜੇ ਹੋ ਤੁਸੀਂ। ਤਾਂ ਇਸ ਵਕਤ ਅਸੀਂ ਧੂਰੀ ਦੇ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਸੀਐਮ ਭਗਵੰਤ ਮਾਨ ਜੀ ਵੱਲੋਂ ਤੇ ਉਹਨਾਂ ਦੇ ਨਾਲ ਦਿੱਲੀ ਦੇ ਸਾਬਕਾ ਐਜੂਕੇਸ਼ਨ ਮਿਨਿਸਟਰ ਦੇ ਵੱਲੋਂ ਅੱਜ ਜਿੱਥੇ ਮਾਪਿਆਂ ਦੇ ਨਾਲ, ਪੇਰੈਂਟਸ ਦੇ ਨਾਲ ਮੀਟਿੰਗ ਕੀਤੀ ਗਈ ਹੈ, ਉੱਥੇ ਹੀ ਨਾਲ ਦੀ ਨਾਲ ਸਕੂਲ ਦੇ ਬੱਚਿਆਂ ਦੇ ਰੂਬਰੂ ਵੀ ਹੋਏ ਨੇ। ਬਹੁਤ ਸਾਰੀਆਂ ਗੱਲਾਂ ਹੋਈਆਂ ਨੇ, ਬਹੁਤ ਸਾਰਾ ਗੱਲਬਾਤ ਹੋਈ ਹੈ। ਮਾਪਿਆਂ ਕੋਲੋਂ ਤੇ ਬੱਚਿਆਂ ਕੋਲੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਕੀ ਸੰਵਾਦ ਜਿਹੜਾ ਹੈ ਅੱਜ ਹੋਇਆ। ਬਹੁਤ ਸਾਰੇ ਪੇਰੈਂਟਸ ਤੇ ਬੱਚੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਤਾਂ ਅਸੀਂ ਪੇਰੈਂਟਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਬੱਚਿਆਂ ਦੇ ਨਾਲ ਵੀ ਗੱਲਬਾਤ। ਬੇਟਾ, ਅੱਜ ਮਾਨ ਸਾਹਿਬ ਆਏ ਸੀਗੇ, ਮੁੱਖ ਮੰਤਰੀ ਸਾਹਿਬ, ਤੁਸੀਂ ਗੱਲ ਕਰੋ ਤਾਂ ਕਿੱਦਾਂ ਦਾ ਮਹਿਸੂਸ ਕਰਦੇ ਹੋ, ਕੀ ਗੱਲਬਾਤ ਹੋਈ ਹੈ, ਕੀ ਉਹਨਾਂ ਨੇ ਕਿਹਾ?
ਹਾਂਜੀ। ਸਾਨੂੰ ਬਹੁਤ ਵਧੀਆ ਲੱਗਿਆ ਜਿੱਦਾਂ ਮਾਨ ਸਾਹਿਬ ਆਏ ਉਰੇ, ਤਾਂ ਸਾਨੂੰ ਬਹੁਤ ਮਹਿਸੂਸ ਹੋ ਰਿਹਾ ਵੀ ਸਾਡੇ ਸਕੂਲ ਵਿੱਚ ਆਏ ਨੇ ਪਹਿਲੀ ਵਾਰ, ਸਾਨੂੰ ਬਹੁਤ ਵਧੀਆ ਲੱਗਿਆ।
ਤੁਸੀਂ ਭੈਣ ਜੀ ਇਹਦੇ ਮਦਰ ਹੋ, ਕਿੱਦਾਂ ਦਾ ਮਹਿਸੂਸ ਕਰਦੇ ਹੋ, ਕੀ ਗੱਲਬਾਤ ਹੋਈ?
ਹਾਂਜੀ। ਬਹੁਤ ਵਧੀਆ ਲੱਗਿਆ ਜੀ, ਮਾਨ ਸਾਹਿਬ ਆਏ, ਬੱਚਿਆਂ ਨੂੰ ਫਿਰ ਪੜ੍ਹਾਈ ਬਾਰੇ ਵਿੱਚ ਸਿੱਖਿਆ ਦੇ ਕੇ ਗਏ ਸੀ। ਬੱਚਿਆਂ ਨੂੰ ਅੱਗੇ ਵੱਲ ਵਧਣਾ, ਪੜ੍ਹਾਈ ਵਿੱਚ ਜ਼ਿਆਦਾ ਤਰੱਕੀਆਂ ਕਰਨ 'ਚ।
ਅਤੇ ਉਹਨਾਂ ਨੇ ਬਹੁਤ ਵਧੀਆ ਲੈਕਚਰ ਵੀ ਦਿੱਤਾ ਅਤੇ ਸਾਡੀ ਪੜ੍ਹਾਈ ਬਾਰੇ ਬਹੁਤ ਯੋਗ ਯੋਗਦਾਨ ਕੀਤਾ। ਬਹੁਤ ਵਧੀਆ ਸਮਝਾਏ।
ਉਹ ਹੋਰ ਕੀ ਗੱਲਬਾਤ ਹੋਈ ਹੈ ਜਦੋਂ ਮਨੀਸ਼ ਸਿਸੋਦੀਆ ਮਨੀਸ਼ ਸਿਸੋਦੀਆ ਆਏ ਸੀ, ਉਹਨਾਂ ਨੇ ਕੀ ਗੱਲਬਾਤ ਕੀਤੀ?
ਉਹਨਾਂ ਨੇ ਸਾਡੇ ਸਕੂਲ ਬਾਰੇ ਕਿਹਾ ਕਿ ਪ੍ਰਾਈਵੇਟ ਸਕੂਲਾਂ ਦੇ ਲੱਗ ਕੇ ਬੱਚੇ ਇੱਧਰ ਆ ਰਹੇ ਨੇ ਅਤੇ ਬਸ ਜੀ।
ਬੇਟਾ, ਕੀ ਗੱਲਬਾਤ ਹੋਈ ਹੈ, ਤੁਸੀਂ ਦੱਸੋ। ਅੱਜ ਆਏ ਸੀ ਸੀਐਮ ਸਾਹਿਬ ਆਏ, ਸਿਸੋਦੀਆ ਸਾਹਿਬ ਆਏ।
ਨਹੀਂ, ਸਾਡੇ ਸਕੂਲ ਨੂੰ ਬਹੁਤ ਵਧੀਆ ਬਣਾਉਣ ਦੀ ਉਹ ਕਰ ਰਹੇ ਨੇਗੇ ਜੀ।
ਹੂੰ
ਸਾਡਾ ਸਕੂਲ ਜਿਵੇਂ ਦੇਖੋ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਵਧੀਆ ਹੈਗਾ ਜੀ।
ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ ਵਨ 'ਚ ਜੀ, ਪਲੱਸ ਟੂ 'ਚ ਹੋ ਜਾਂਗੇ ਹੁਣ।
ਭਗਵੰਤ ਸਿੰਘ ਮਾਨ ਆਏ ਸੀਗੇ, ਮਨੀਸ਼ ਸਿਸੋਦੀਆ ਜੀ ਆਏ ਸੀ, ਕੀ ਗੱਲਬਾਤ ਹੋਈ ਤੁਹਾਡੀ?
ਉਹਦੇ ਹੀ ਬਸ ਸਿਰਫ ਮਤਲਬ ਪੜ੍ਹਾਈ ਬਾਰੇ ਕਹਿ ਕੇ ਗਏ ਨੇ ਵੀ ਪੰਜਾਬ ਦੇ ਸਕੂਲ ਬਹੁਤ ਹੀ ਜ਼ਿਆਦਾ ਵਧੀਆ ਬਣਾ ਦਿੱਤੇ ਗਏ ਨੇ ਅਤੇ ਸਾਡੇ ਨਾਲ ਵੀ ਵਿਚਰੇ ਬਹੁਤ ਵਧੀਆ ਨੇ, ਬਸ ਹੋਰ ਕੁਝ ਨਹੀਂ।
ਤਾਂ ਪੇਰੈਂਟਸ ਵੀ ਨੇ, ਅੱਜ ਮਾਣ ਮਹਿਸੂਸ ਹੁੰਦਾ ਹੈ? ਪਹਿਲਾਂ ਵੀ ਕਦੀ ਕਿਸੇ ਸਟੇਟ ਦਾ ਮੁੱਖ ਮੰਤਰੀ, ਬਹੁਤ ਸਾਰੇ ਆਏ ਹੋਣਗੇ, ਤੁਸੀਂ ਵੀ ਸਕੂਲਾਂ ਵਿੱਚ ਪੜ੍ਹੇ ਹੋਵੋਗੇ, ਕਦੀ ਕੋਈ ਮੁੱਖ ਮੰਤਰੀ ਜਾਂ ਜਿਹੜਾ ਪੰਜਾਬ ਦਾ ਪ੍ਰਭਾਰੀ ਹੈ ਜਾਂ ਕੋਈ ਸਾਬਕਾ ਐਜੂਕੇਸ਼ਨ ਮਿਨਿਸਟਰ ਹੈ, ਉਸਨੇ ਆ ਕੇ ਤੁਹਾਡੇ ਨਾਲ ਕਦੀ ਗੱਲਬਾਤ ਕੀਤੀ ਹੈ ਇਸ ਤਰ੍ਹਾਂ ਜਿਸ ਤਰ੍ਹਾਂ ਅੱਜ ਹੋਈ ਹੈ?
ਜੀ ਸਰ। ਨਹੀਂ ਸਰ, ਕਦੇ ਕੋਈ ਆਇਆ ਨਹੀਂ। ਜੇ ਇਸ ਤਰ੍ਹਾਂ ਆਉਣ ਤਾਂ ਜਿਹੜੇ ਸਰਕਾਰੀ ਸਕੂਲ ਨੇ ਮੰਨ ਵੀ ਪ੍ਰਾਈਵੇਟ ਨੂੰ ਮਾਤ ਪਾ ਦੇਣ ਅਤੇ ਜਿਵੇਂ ਕੋਈ ਸਹੂਲਤ ਦੇਣ, ਜਿਵੇਂ ਛੋਟੇ ਬੱਚੇ ਨੇ ਉਹਨਾਂ ਨੂੰ ਵੈਨਾਂ ਮੁਹੱਈਆ ਹੋਣ ਤਾਂ ਪ੍ਰਾਈਵੇਟਾਂ ਨੂੰ ਸਹੂਲਤ ਇੱਥੇ ਵਧੀ ਜਾਵੇ, ਤਾਂ ਦਿਨੋਂ ਦਿਨ ਤਰੱਕੀ ਸਰਕਾਰੀ ਸਕੂਲ ਦੀ ਅਹਿਮੀਅਤ ਵੱਧਦਾ ਜੀ।
ਹੁਣ ਤੁਹਾਡੇ ਜਿਹੜੇ ਹੁਣ ਤੁਹਾਡੇ ਜਿਹੜੇ ਬੱਚੇ ਨੇ ਉਹ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਦੇ ਨੇ, ਕੀ ਫਰਕ ਹੈ ਪ੍ਰਾਈਵੇਟ ਨਾਲੋਂ ਜਦੋਂ ਦੀ ਮਾਨ ਸਰਕਾਰ ਆਈ ਹੈ ਸਰਕਾਰੀ ਸਕੂਲਾਂ ਦਾ?
ਨਹੀਂ, ਮੇਰੇ ਬੱਚੇ ਤਿੰਨ ਪੜ੍ਹਦੇ ਨੇ ਜੀ, ਇੱਕ ਚੌਥੀ 'ਚ, ਇੱਕ ਦਸਵੀਂ 'ਚ, ਇੱਕ ਗਿਆਰ੍ਹਵੀਂ 'ਚ, ਅਤੇ ਪਚਾਸੀ ਪਰਸੈਂਟ ਨੰਬਰ ਕਦੇ ਘੱਟ ਨਹੀਂ ਆਏ। ਐਤਕੀ ਵੀ ਦੂਜਾ ਪੋਜੀਸ਼ਨ ਹੈ ਇਹਨਾਂ ਦੀ। ਪ੍ਰਾਈਵੇਟਾਂ ਨੂੰ ਮੈਨੂੰ ਤਾਂ ਇੱਥੇ ਬਹੁਤ ਫਾਇਦਾ ਜੀ, ਕਿਉਂ ਐਵੇਂ ਖਰਚ ਕਰੀਏ ਨਜਾਇਜ਼। ਜਿਹਨੇ ਪੜ੍ਹਨਾ ਬੱਚੇ ਨੇ ਤਾਂ ਉਹ ਸਰਕਾਰੀ ਸਕੂਲ ਵਿੱਚ ਵੀ ਪੜ੍ਹ ਸਕਦਾ ਅਤੇ ਜਿਹਨੇ ਪੜ੍ਹਨਾ ਨਹੀਂ ਤਾਂ ਉਹ ਪ੍ਰਾਈਵੇਟ ਵਿੱਚ ਵੀ ਨਹੀਂ ਪੜ੍ਹ ਸਕਦਾ।
ਦਿਨੋਂ ਦਿਨ ਸਰ ਸਕੂਲ ਬਹੁਤ ਤਰੱਕੀ ਕਰ ਰਿਹਾ ਸਾਡੀ, ਨਵੀਆਂ ਤੋਂ ਨਵੀਆਂ ਸਹੂਲਤਾਂ ਮਿਲ ਰਹੀਆਂ ਨੇ, ਟੂਰਸ ਮਿਲ ਰਹੇ ਨੇ, ਕੋਈ ਵੱਡੇ ਤੋਂ ਵੱਡਾ ਲੈਕਚਰ ਲੱਗ ਰਹੇ ਨੇ ਉਰੇ, ਬਹੁਤ ਸਾਰੇ ਗੈਸਟ ਵੀ ਆਉਂਦੇ ਨੇ, ਬਹੁਤ ਵਧੀਆ ਲੱਗ ਰਿਹਾ ਸਾਡਾ ਹੁਣ।
ਸਹੂਲਤ ਮਿਲਦੀ।
ਤਾਂ ਲਗਾਤਾਰ ਪੇਰੈਂਟਸ ਤੇ ਬੱਚੇ ਜਿਹੜੇ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਇੱਕ ਹੋਰ ਪੇਰੈਂਟਸ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਬਾਦਸ਼ਾਹਪੁਰ ਤੋਂ ਜੀ।
ਤੁਹਾਡੇ ਬੱਚੇ ਪੜ੍ਹਦੇ ਨੇ ਇੱਥੇ?
ਹਾਂਜੀ।
ਕਿੰਨੇ ਬੱਚੇ ਪੜ੍ਹਦੇ ਨੇ ਤੁਹਾਡੇ?
ਸਾਡੇ ਦੋ ਬੱਚੀਆਂ ਪੜ੍ਹਦੀਆਂ ਨੇ।
ਹਾਂਜੀ, ਦੋ ਬੱਚੇ।
ਦੋ ਜੀ। ਹਾਂਜੀ।
ਤਾਂ ਪਹਿਲਾਂ ਵੀ ਕਦੀ ਕਿਸੇ ਮੁੱਖ ਮੰਤਰੀ ਨੇ ਆਣ ਕੇ ਤੁਹਾਡੇ ਨਾਲ ਇਸ ਤਰ੍ਹਾਂ ਸੰਵਾਦ ਕੀਤਾ ਹੈ ਜਿਸ ਤਰ੍ਹਾਂ ਇਸ ਵਾਰ ਭਗਵੰਤ ਸਿੰਘ ਮਾਨ ਆਏ ਨੇ, ਉਹਨਾਂ ਦੇ ਨਾਲ ਸਾਬਕਾ ਐਜੂਕੇਸ਼ਨ ਮਿਨਿਸਟਰ ਆਏ ਨੇ ਮਨੀਸ਼ ਸਿਸੋਦੀਆ ਜੀ, ਪਹਿਲਾਂ ਕਦੀ ਇਸ ਤਰ੍ਹਾਂ ਹੋਇਆ?
ਨਹੀਂ ਜੀ, ਇੱਦਾਂ ਕੋਈ ਨਹੀਂ, ਇੱਦਾਂ ਹੀ ਨਹੀਂ।
ਕੀ ਕਹਿਣਾ ਕੀ ਚਾਹੁੰਦੇ ਹੋ?
ਵਧੀਆ ਜੀ, ਜਿਹੜੇ ਬੱਚਿਆਂ ਨੂੰ ਸਹੂਲਤਾਂ ਮਿਲ ਰਹੀਆਂ ਨੇ ਜੀ,
ਪੜ੍ਹਾਈ ਦਾ ਫਰਕ ਹੈ ਪਹਿਲਾਂ ਨਾਲੋਂ? ਜਿਹੜੇ ਪਹਿਲਾਂ ਤੁਹਾਡੇ ਬੱਚੇ ਕਿੱਥੇ ਪੜ੍ਹਦੇ ਸੀ, ਇਹ ਇਹ ਕਲੀਅਰ ਕਰ ਦਿਓ। ਕਾ ਸਰਕਾਰੀ ਸਕੂਲ 'ਚ,
ਪਹਿਲਾਂ ਬੱਚੇ ਸਾਡੇ ਬਾਦ ਸਫਰ ਪੜ੍ਹਦੇ ਸੀ ਜੀ।
ਪ੍ਰਾਈਵੇਟ ਸਕੂਲ ਦੇ ਵਿੱਚ?
ਪਹਿਲਾਂ ਪ੍ਰਾਈਵੇਟ ਸੀ ਜੀ, ਉਦੋਂ ਬਾਅਦ ਅਸੀਂ ਸਰਕਾਰੀ ਚ ਲਾਤੇ, ਹੁਣ ਇੱਥੇ ਵੀ ਸਰਕਾਰੀ ਚ ਹੀ ਨੇ ਜੀ, ਅੱਠਵੀਂ ਤੱਕ ਇਹਨਾਂ ਨੇ।
ਹੂੰ ਪੜ੍ਹਾਈ ਕਿੱਦਾਂ ਦੀ ਹੈ? ਕਿਹੜੀ ਕਲਾਸ 'ਚ ਬੱਚੇ ਪੜ੍ਹਦੇ ਨੇ ਤੁਹਾਡੇ?
ਇਹ ਜੀ ਨੌਵੀਂ ਕਲਾਸ 'ਚ ਨੇ ਗੁੜੀਆ, ਇੱਕ ਗੁੜੀਆ ਆਪਣੀ ਦਸਵੀਂ ਕਲਾਸ 'ਚ ਹੈ ਜੀ।
ਕਿ ਕਿਸ ਤਰ੍ਹਾਂ ਦਾ ਰਿਜ਼ਲਟ ਆਇਆ? ਕਿਸ ਕਿਸ ਤਰ੍ਹਾਂ ਦਾ ਰਿਜ਼ਲਟ ਆਇਆ?
ਬਹੁਤ ਵਧੀਆ ਰਿਜ਼ਲਟ ਆਇਆ, ਬਾਕੀ ਰਿਜ਼ਲਟ ਲੈਣ ਜਾ ਰਹੇ ਹਾਂ ਜੀ, ਉੱਥੋਂ ਪਤਾ ਲੱਗਣਾ ਹੈਗਾ।
ਪਤਾ ਲੱਗ ਗਿਆ ਪਾਸ ਹੈ ਜਾਂ ਫੇਲ?
ਨਹੀਂ, ਹਜੇ ਜਾ ਰਹੇ ਹਾਂ ਜੀ।
ਅੱਛਾ ਜੀ, ਜਾ ਰਹੇ।
ਹਾਂ।
ਤਾਂ ਅੱਜ ਪ੍ਰਬੰਧ ਕਿਸ ਤਰ੍ਹਾਂ ਦੇ ਸੀਗੇ? ਤੁਸੀਂ ਆਏ ਹੋ, ਕਿੰਨਾ ਕੁ ਮਾਣ ਸਨਮਾਨ ਸਰਕਾਰ ਵੱਲੋਂ ਤੁਹਾਨੂੰ ਦਿੱਤਾ ਗਿਆ ਪੇਰੈਂਟਸ ਦੀ ਜੇਕਰ ਗੱਲ ਕਰ ਲਈ ਜਾਵੇ?
ਨਹੀਂ ਜੀ, ਵਧੀਆ ਮਿਲ ਰਿਹਾ, ਕੋਈ ਇੱਦਾਂ ਨਹੀਂ।
ਤਾਂ ਲਗਾਤਾਰ ਅਸੀਂ ਉਹਨਾਂ ਬੱਚਿਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਨ੍ਹਾਂ ਨੂੰ ਅੱਜ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਿਲ ਕੇ ਗਏ ਨੇ। ਹਾਲਾਂਕਿ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਦੀ ਉਡਾਨ ਨੂੰ ਦੇਖਣ ਦੇ ਵਿੱਚ ਬੱਚੇ ਜਿਹੜੇ ਨੇ ਉਹ ਲਗਾਤਾਰ ਬਿਜ਼ੀ ਨੇ। ਮੈਂ ਤਸਵੀਰ ਵੀ ਤੁਹਾਨੂੰ ਇੱਕ ਦਿਖਾ ਦਿੰਦਾ ਕਿ ਬੱਚੇ ਲਗਾਤਾਰ ਸੀਐਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਹੈਲੀਕਾਪਟਰ ਦੀ ਉਡਾਨ ਹੈ ਉਸ ਨੂੰ ਮਿਲ ਕੇ ਗਏ ਨੇ। ਹੋਰ ਵੀ ਬਹੁਤ ਸਾਰੇ ਬੱਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਬਿਲਕੁਲ ਸਾਹਮਣੇ ਜੀ ਇਸ ਵਕਤ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਹੈਲੀਕਾਪਟਰ ਹੈ ਉਹ ਧੂੜ ਉਡਾਉਂਦਾ ਹੋਇਆ ਅਸਮਾਨ ਨੂੰ ਜਿਹੜਾ ਹੈ ਉਹ ਛੂਹ ਰਿਹਾ ਜੀ। ਇਸ ਵਕਤ ਮੁੱਖ ਮੰਤਰੀ ਸਾਹਿਬ ਦੀ ਰਵਾਨਗੀ ਜਿਹੜੀ ਹੈ ਉਹ ਇੱਥੋਂ ਹੋ ਚੁੱਕੀ ਹੈ ਤੇ ਅਸੀਂ ਪੇਰੈਂਟਸ ਦੇ ਨਾਲ ਗੱਲਬਾਤ ਜਿਹੜੀ ਹੈ ਉਹ ਲਗਾਤਾਰ ਕਰਦੇ ਹਾਂ। ਲਗਾਤਾਰ ਪੇਰੈਂਟਸ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਤਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਭੈਣ ਜੀ ਕਿੱਥੋਂ ਆਏ ਹੋ?
ਅਸੀਂ ਬਜਮੇ ਤੇ ਰੋਕੀ ਤਾਂ ਤੁਸੀਂ ਨਹੀਂ ਜੀ, ਮੈਂ ਉਹਦੇ ਬੱਚੇ।
ਇਹ ਸਿੱਧੇ ਹੋ ਜਾਓ ਥੋੜਾ ਜਿਹਾ। ਆ ਜਾਓ, ਆ ਜਾਓ, ਕੋਈ ਨਹੀਂ ਕੋਈ ਨਹੀਂ, ਬੱਚਿਆਂ ਨਾਲ ਵੀ ਆਉਂਦੇ, ਤੁਸੀਂ ਆ ਜਾਓ। ਤੁਸੀਂ ਦੱਸੋ, ਅੱਜ ਪਹਿਲੀ ਪਹਿਲੀ ਮੀਟਿੰਗ ਹੈ ਤੁਹਾਡੀ ਮੁੱਖ ਮੰਤਰੀ ਸਾਹਿਬ ਦੇ ਨਾਲ, ਕਿੱਦਾਂ ਦਾ ਮਹਿਸੂਸ ਕੀਤਾ?
ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ ਸਰ, ਬਹੁਤ ਵਧੀਆ ਲੱਗਿਆ।
ਹਾਂਜੀ, ਕੀ ਕਹਿ ਕੇ ਗਏ ਨੇ ਮੁੱਖ ਮੰਤਰੀ ਸਾਹਿਬ?
ਉਹ ਬੱਚਿਆਂ ਨੂੰ ਵਧੀਆ ਸਿੱਖਿਆ ਦੇ ਕੇ ਗਏ ਨੇ ਵੀ ਵਧੀਆ ਤੁਸੀਂ ਪੜ੍ਹੋ, ਅਸੀਂ ਆਪ ਤੁਹਾਡਾ ਸਪੋਰਟ ਕਰਾਂਗੇ।
ਪਹਿਲਾਂ ਵੀ ਕਦੀ ਕੋਈ ਮੁੱਖ ਮੰਤਰੀ ਇੱਥੇ ਇਸ ਤਰ੍ਹਾਂ ਦੀ ਮੀਟਿੰਗ ਕਰਕੇ ਗਏ ਨੇ ਪਹਿਲਾਂ, ਜੇਕਰ ਪਹਿਲੇ ਸਮਿਆਂ ਦੀ ਗੱਲ ਕਰ ਲਈ ਜਾਵੇ
ਨਹੀਂ ਸਰ, ਅਸੀਂ ਤਾਂ ਨਹੀਂ ਕਦੇ ਮਿਲੇ ਮੁੱਖ ਮੰਤਰੀ ਨੂੰ, ਅੱਜ ਪਹਿਲੀ ਵਾਰੀ ਅਸੀਂ ਦੇਖਿਆ ਗਾ।
ਤਾਂ? ਲਗਾਤਾਰ ਜਿਹੜਾ ਆ ਉਹ ਗੱਲਬਾਤ ਦਾ ਸਿਲਸਿਲਾ ਜਾਰੀ ਹੈ। ਅਸੀਂ ਹੋਰ ਪੇਰੈਂਟਸ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਅੱਜ ਰਿਹਾ। ਛੋਟੇ ਬੱਚੇ ਨੇ, ਆਜੋ ਬੇਟਾ, ਕੀ ਨਾਮ ਬੱਚੇ ਦਾ?
ਸੁਖਦੀਪ ਕੌਰ।
ਸੁਖਦੀਪ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਹਾਂਜੀ, ਨਾਈਨਥ ਸੀ 'ਚ।
ਨਾਈਨਥ 'ਚ।
ਹਾਂਜੀ।
ਕਿੰਨੀ ਕੁ ਵਧੀਆ ਪੜ੍ਹਾਈ ਹੈ ਸਕੂਲ ਦੇ ਵਿੱਚ?
ਬਹੁਤ ਵਧੀਆ ਸਰ।
ਅੱਜ ਮੁੱਖ ਮੰਤਰੀ ਸਾਹਿਬ ਆਏ ਸੀ, ਗੱਲਬਾਤ ਹੋਈ ਹੈ?
ਨਾ ਜੀ, ਹੋ ਨਹੀਂ ਪਾਈ।
ਨਹੀਂ ਹੋਈ? ਉਦਾਂ ਤਾਂ ਉਹਨਾਂ ਨੇ ਤੁਹਾਡੇ ਨਾਲ ਸੰਵਾਦ ਕੀਤਾ ਨਾ, ਕੀ ਕਹਿ ਕੇ ਗਏ ਨੇ?
ਹਾਂਜੀ। ਬਹੁਤ ਕੁਝ ਦੱਸਿਆ ਵੀ ਹਨਾ, ਸਰਕਾਰੀ ਸਕੂਲਾਂ ਬਾਰੇ ਦੱਸਿਆ ਵੀ ਬੱਸਾਂ ਲੱਗ ਗਈਆਂ।
ਹੂੰ ਤੁਹਾਡੇ ਸਕੂਲ 'ਚ ਵੀ ਬੱਸ ਆਉਂਦੀ ਹੈ?
ਬਹੁਤ ਵਧੀਆ ਸੀ। ਹਾਂਜੀ।
ਤੁਸੀਂ ਹੁਣ ਬੱਸ ਤੇ ਚੜ੍ਹ ਕੇ ਜਾਂਦੇ ਹੋ?
ਹਾਂਜੀ ਹਾਂਜੀ।
ਤੁਹਾਡੇ ਬੱਚੇ ਕੀ ਨਾਂ ਹੈ? ਆ ਜਾਓ, ਆ ਜਾਓ।
ਗੁਰਜੀਤ ਕੌਰ।
ਗੁਰਜੀਤ, ਕਿਹੜੀ ਕਲਾਸ 'ਚ ਪੜ੍ਹਦੇ ਹੋ ਬੇਟਾ?
Nine C.
Ninth.
ਹਾਂਜੀ।
ਤਾਂ ਅੱਜ ਮੁੱਖ ਮੰਤਰੀ ਸਾਹਿਬ ਆਏ ਸੀ ਤੁਹਾਡੇ ਸਕੂਲ ਦੇ ਵਿੱਚ, ਕਿੱਦਾਂ ਦਾ ਮਹਿਸੂਸ ਕੀਤਾ ਤੁਸੀਂ?
ਹਾਂਜੀ ਹਾਂ। ਬਹੁਤ ਜ਼ਿਆਦਾ ਵਧੀਆ, ਉਹ ਸਾਨੂੰ ਮਿਲ ਕੇ ਗਏ, ਬਹੁਤ ਵਧੀਆ, ਚੰਗਾ ਲੱਗਿਆ, ਬਹੁਤ ਚੰਗਾ ਲੱਗਿਆ।
ਤੁਹਾਡੇ ਪਾਪਾ, ਮੰਮੀ ਪਾਪਾ ਵੀ ਆਏ ਸੀ?
ਹਾਂਜੀ, ਉਹ ਆ ਕੇ ਮੁੜ ਗਏ, ਹੁਣ ਅਸੀਂ ਬੱਸ 'ਤੇ ਘਰੇ ਜਾਵਾਂਗੇ।
ਬੱਸ ਜਿਹੜੀ ਗਵਰਨਮੈਂਟ ਵੱਲੋਂ ਲਗਾਈ ਗਈ ਹੈ ਉਹ ਹੈ
ਹਾਂਜੀ, ਗੌਰਮੈਂਟ ਵੱਲੋਂ ਲਗਾਈ ਹੋਈ।
ਇਹ ਬੱਸ? ਮੈਨੂੰ ਦੱਸੋ ਵੀ ਰੋਜ਼ ਆਉਂਦੀ ਹੈ ਸਕੂਲ 'ਚ?
ਹਾਂਜੀ।
ਤਾਂ ਪੇਰੈਂਟਸ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਉਹ ਮਹਿਸੂਸ ਕਰਦੇ ਨੇ। ਇੱਧਰ ਵੀ ਇੱਕ ਪੇਰੈਂਟਸ ਹੈ। ਸਿੰਘ ਸਾਹਿਬ, ਕੀ ਨਾਂ ਜੀ ਤੁਹਾਡਾ?
ਮੱਖਣ ਸਿੰਘ ਜੀ।
ਮੱਖਣ ਸਿੰਘ।
ਹਾਂਜੀ।
ਮੱਖਣ ਸਿੰਘ ਜੀ, ਪਹਿਲਾਂ ਜੇਕਰ ਗੱਲ ਕਰ ਲਈ ਜਾਵੇ ਪਹਿਲੇ ਸਮਿਆਂ ਦੀ, ਆ ਪਹਿਲੇ ਸਮਿਆਂ ਦੇ ਵਿੱਚ ਵੀ ਸਰਕਾਰਾਂ ਰਹੀਆਂ ਨੇ, ਕੀ ਉਹ ਤੁਹਾਡੇ ਨਾਲ ਇਸ ਤਰ੍ਹਾਂ ਸੰਵਾਦ ਕਰਕੇ ਜਾਂਦੀਆਂ ਸੀ, ਗੱਲਬਾਤ ਹੁੰਦਾ ਸੀ? ਮੁੱਖ ਮੰਤਰੀ ਕਦੀ ਸਕੂਲ ਦੇ ਵਿੱਚ ਆਇਆ ਸੀ?
ਐ ਬਹੁਤ ਘੱਟ ਸੀਗਾ ਜੀ, ਮਤਲਬ ਇਹਨਾਂ ਨੇ ਜ਼ਿਆਦਾ, ਭਗਵੰਤ ਮਾਨ ਸਾਹਿਬ ਨੇ ਬਹੁਤ ਵਧੀਆ ਕਰਿਆ ਜੀ।
ਕਹਿਣਾ ਕੀ ਚਾਹੁੰਦੇ ਹੋ ਹੁਣ ਅੱਜ ਤੁਹਾਡੇ ਬੱਚਿਆਂ ਨੂੰ ਮਿਲ ਕੇ ਗਏ ਨੇ, ਤੁਹਾਨੂੰ ਮਿਲ ਕੇ ਗਏ ਨੇ, ਕੀ ਕਹਿਣਾ?
ਮਤਲਬ ਇਹਨਾਂ ਦੀ ਸਰਕਾਰ ਬਹੁਤ ਵਧੀਆ ਸੁਣੀ ਗਈ ਹੈ ਜੀ।
ਖੁਸ਼ੀ ਮਹਿਸੂਸ ਹੋਈ ਹੈ ਜਦੋਂ ਕੋਈ ਮੁੱਖ ਮੰਤਰੀ ਮਿਲਦਾ?
ਬਹੁਤ ਖੁਸ਼ੀ ਜੀ, ਬਹੁਤ ਖੁਸ਼ੀ ਜੀ।
ਬੇਟਾ, ਤੁਸੀਂ ਤੁਸੀਂ ਕੀ ਮਹਿਸੂਸ ਕਰਦੇ ਹੋ? ਕਿਹੜੀ ਕਲਾਸ 'ਚ ਪੜ੍ਹਦੇ ਹੋ? ਪਹਿਲਾਂ ਨਾਂ ਤੇ ਆਪਣੀ ਕਲਾਸ ਦੱਸੋ।
ਮੇਰਾ ਨਾਮ ਮਨੀਸ਼ ਸਿੰਘ ਆ, ਮੈਂ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ ਜੀ।
ਹੂੰ
ਮੈਂ ਹੁਣ ਪਾਸ ਹੋ ਗਿਆ ਜੀ, ਦਸਵੀਂ 'ਚ ਹੋ ਗਿਆ ਜੀ।
ਕਿੰਨੇ ਕਿੰਨੇ ਨੰਬਰ ਆਏ?
ਮੇਰੇ ਜੀ ਅਠਾਸੀ, ਅਠਾਸੀ ਪਰਸੈਂਟ, ਅਠਾਸੀ ਪਰਸੈਂਟ।
ਹਾਂਜੀ, ਲੱਡੂ ਲੁੱਡੂ ਵੰਡੋਗੇ ਫਿਰ ਅੱਜ?
ਹਾਂਜੀ ਹਾਂਜੀ, ਲੱਡੂ ਜ਼ਰੂਰ ਜੀ।
ਤਾਂ ਇਹ ਪੇਰੈਂਟਸ ਤੇ ਬੱਚਿਆਂ ਦੇ ਨਾਲ ਸਾਡੀ ਜਿਹੜੀ ਗੱਲਬਾਤ ਹੈ ਉਹ ਲਗਾਤਾਰ ਜਾਰੀ ਹੈ। ਹੋਰ ਵੀ ਪੇਰੈਂਟਸ ਬੈਠੇ ਨੇ, ਇਹਨਾਂ ਨਾਲ ਵੀ ਅਸੀਂ ਸੰਵਾਦ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਗੱਲਬਾਤ ਕਰਦੇ ਹਾਂ ਕਿ ਆਖਰ ਕਿੱਦਾਂ ਦਾ ਮਹਿਸੂਸ ਕਰਦੇ ਨੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਉਂਦੇ ਨੇ। ਸਿੰਘ ਸਾਹਿਬ, ਕਿੱਦਾਂ ਦਾ ਮਹਿਸੂਸ ਹੋਇਆ ਅੱਜ? ਪਹਿਲਾਂ ਆਪਣਾ ਨਾਂ ਦੱਸ ਦਿਓ, ਪਿੰਡ ਦੱਸ ਦਿਓ।
ਧਰਮ ਸਿੰਘ ਜੀ, ਘਨੌਰੀ ਕਲਾਂ।
ਹੂੰ
ਤੇ ਬਹੁਤ ਵਧੀਆ ਮਹਿਸੂਸ ਹੋਇਆ ਜੀ।
ਇਹ ਘਨੌਰੀ ਕਲਾਂ ਪਿੰਡ ਦੇ ਹੀ ਹੋ ਤੁਸੀਂ ਜਿੱਥੇ ਹਨ?
ਹਾਂਜੀ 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 ਹਾਂਜੀ, ਲੋਕਲ ਪਿੰਡ ਦੇ ਆ ਜੀ। ਬਹੁਤ ਵਧੀਆ ਮਹਿਸੂਸ ਹੋਇਆ ਜੀ। ਇੱਕ ਟਾਈਮ ਸਰ ਕੀ ਸੀ ਨਾ, ਜਦੋਂ ਸੀਐਮ ਸਾਹਿਬ ਆਉਂਦੇ ਸੀ ਕੰਧਾਂ ਤੋਂ ਬਾਹਰੇ ਮੋੜ ਦਿੰਦੇ ਸੀ ਸਾਨੂੰ। ਅੱਜ ਅਸੀਂ ਇੱਕ ਸੀਐਮ ਦੇ ਸਾਹਿਬ ਦੇ ਰੂਬਰੂ ਹੋ ਕੇ ਉਹਨਾਂ ਦੇ ਜੋ ਵੀ ਉਹਨਾਂ ਨੇ ਗੱਲਾਂ ਬਾਤਾਂ ਕਹੀਆਂ ਸੁਣੀਆਂ ਸੀ, ਬਹੁਤ ਵਧੀਆ ਲੱਗਿਆ ਜੀ।
ਬੱਚਿਆਂ ਦੀ ਪੜ੍ਹਾਈ ਕਿੱਦਾਂ ਘਨੌਰੀ, ਜੇਕਰ ਘਨੌਰੀ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਈ ਜਾਵੇ ਘਨੌਰੀ ਕਲਾਂ ਦੀ, ਕਿੱਦਾਂ ਦੀ ਪੜ੍ਹਾਈ ਹੈ ਬੱਚੇ?
ਬੱਚਿਆਂ ਦੀ ਪੜ੍ਹਾਈ ਬਿਲਕੁਲ ਬਹੁਤ ਵਧੀਆ ਜੀ। ਅੱਜ ਮੇਰੀ ਬੇਟੀ ਨੇ ਅਠਾਸੀ ਪਰਸੈਂਟ ਨੰਬਰ ਲਿੱਤੇ ਨੇ ਜੀ ਛੇਵੀਂ ਕਲਾਸ ਛੇਵੀਂ ਕਲਾਸ 'ਚ।
ਕਿ ਕਿਹੜੀ ਕਲਾਸ 'ਚ ਪੜ੍ਹਦੀ ਹੈ? ਛੇਵੀਂ ਕਲਾਸ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਕਿੰਨੇ ਬੱਚੇ ਪੜ੍ਹਦੇ ਨੇ ਤੁਹਾਡੇ ਸਕੂਲ ਦੇ ਵਿੱਚ?
ਦੋ ਬੱਚੇ ਜੀ।
ਦੋ ਬੱਚੇ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਮਨੀਸ਼ ਸਿਸੋਦੀਆ ਜੀ ਆਏ ਸੀਗੇ, ਉਹਨਾਂ ਨੇ ਕੀ ਗੱਲਬਾਤ ਕਹੀ ਹੈ ਅੰਦਰ?
ਉਹਨਾਂ ਨੇ ਵੀ ਪੜ੍ਹਾਈ ਦੇ ਵਿਸ਼ੇ ਦੀ ਗੱਲ ਬਹੁਤ ਕਰੀ ਹੈ ਜੀ, ਬਹੁਤ ਵਧੀਆ ਲੱਗਿਆ ਉਹਨਾਂ ਦੇ ਵੀ ਭਾਸ਼ਣ ਸੁਣ ਕੇ। ਠੀਕ ਆ ਬਾਕੀ ਜੀ।
ਅੱਜ ਅੱਜ ਮਾਣ ਜਿਹਾ ਮਹਿਸੂਸ ਹੁੰਦਾ ਥੋੜਾ?
ਬਹੁਤ ਜੀ ਬਹੁਤ। ਤੁਹਾਨੂੰ ਪਹਿਲਾਂ ਦੱਸਿਆ ਕਿ ਕਿੱਥੇ ਕੰਧਾਂ ਤੋਂ ਪਰਾਂ ਤੋਂ ਆਉਣ ਨਹੀਂ ਦਿੰਦੇ ਸੀ ਸੀਐਮ ਸਾਹਿਬ ਲਵੇ, ਅੱਜ ਰੂਬਰੂ ਹੋ ਕੇ ਉਹਨਾਂ ਦੇ ਸੁਣੇ ਬਚਨ ਆਪਾਂ ਨੇ।
ਤਾਂ ਜਿਹੜੇ ਪੇਰੈਂਟਸ ਨੇ ਉਹ ਖੁਸ਼ੀ ਜ਼ਰੂਰ ਮਹਿਸੂਸ ਕਰ ਰਹੇ ਨੇ ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ ਹੈ। ਤਾਂ ਅਸੀਂ ਕੋਸ਼ਿਸ਼ ਵੀ ਕਰਾਂਗੇ ਕਿ ਜਿਹੜੇ ਇੱਥੋਂ ਦੇ ਟੀਚਰ ਨੇ, ਜਿਹੜੇ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਲਹਾਲ ਅਸੀਂ ਪੇਰੈਂਟਸ ਤੇ ਬੱਚਿਆਂ ਨਾਲ ਜਿਹੜੀ ਹੈ ਗੱਲਬਾਤ ਅਸੀਂ ਕਰ ਰਹੇ ਹਾਂ ਕਿ ਆਖਰ ਜਿਹੜੇ ਪੇਰੈਂਟਸ ਤੇ ਬੱਚੇ ਨੇ ਉਹ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਨੇ। ਤਾਂ ਸਿੰਘ ਸਾਹਿਬ, ਕੀ ਨਾਂ ਤੁਹਾਡਾ ਜੀ?
ਗੁਲਜ਼ਾਰ ਖਾਨ ਜੀ।
ਗੁਲਜ਼ਾਰ ਖਾਨ ਜੀ, ਅੱਜ ਮੁੱਖ ਮੰਤਰੀ ਸਾਹਿਬ ਨੂੰ ਨੇੜਿਓਂ ਦੇਖਿਆ, ਪਹਿਲਾਂ ਵੀ ਕਦੀ ਦੇਖਿਆ?
ਹਾਂਜੀ, ਪਹਿਲਾਂ ਵੀ ਜਦੋਂ ਐਮ ਐਲ ਏ ਹੁੰਦੇ ਸੀ ਆਪਣੇ ਧੂਰੀ ਤੋਂ, ਹਲਕੇ ਤੋਂ, ਉਦੋਂ ਵੀ ਬਹੁਤ ਨਜ਼ਦੀਕੀ ਦੇ ਦੇਖਿਆ। ਅੱਜ ਬਹੁਤ ਖੁਸ਼ੀ ਹੋਈ ਹੈ।
ਫਰਕ ਹੈਗਾ? ਪਹਿਲਾਂ ਇਹ ਦੱਸੋ ਵੀ ਉਦੋਂ ਤੋਂ ਤੇ ਹੁਣ 'ਚ ਕੋਈ ਫਰਕ ਹੈ?
ਹਾਂਜੀ, ਬਹੁਤ ਜ਼ਿਆਦਾ। ਨਹੀਂ, ਕੋਈ ਫਰਕ ਨਹੀਂ ਜੀ, ਨਹੀਂ ਕਰਦੇ ਨੇ ਜੀ।
ਉਦਾਂ ਹੀ ਗੱਲਬਾਤ ਕਰਦੇ ਨੇ?
ਹਾਂਜੀ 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 ਪੂਰਾ ਖੁਸ਼ ਹਾਂ ਜੀ।
ਖੁਸ਼ ਹੋ ਮੁੱਖ ਮੰਤਰੀ ਸਾਹਿਬ ਤੋਂ? ਬੱਚੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਨੇ ਤੁਹਾਡੇ?
ਬੱਚਾ ਜੀ, ਬੇਟੀ ਗਿਆਰ੍ਹਵੀਂ ਕਲਾਸ 'ਚ ਪੜ੍ਹਦੀ ਹੈ ਅਤੇ ਦੂਸਰੀ ਨੌਵੀਂ ਕਲਾਸ 'ਚ ਪੜ੍ਹਦੀ ਹੈ ਜੀ।
ਹੂੰ ਤੇ ਅੱਜ ਅੱਜ ਮੁੱਖ ਮੰਤਰੀ ਸਾਹਿਬ ਨੇ ਕਿਹੜੀਆਂ-ਕਿਹੜੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ ਨੇ?
ਪੜ੍ਹਾਈ ਦੇ ਵਿਸ਼ੇ 'ਤੇ ਹੀ ਕਰੀਆਂ ਨੇ ਜੀ ਗੱਲਾਂ, ਉਹਨਾਂ ਨੇ ਬਹੁਤ ਵਧੀਆ ਗੱਲਾਂ ਕਰੀਆਂ। ਬਾਕੀ ਸਾਨੂੰ ਸਕੂਲ 'ਤੇ ਬਹੁਤ ਮਾਣ ਆਇਆ, ਸਾਡੇ ਸੰਗਰੂਰ ਜ਼ਿਲ੍ਹੇ 'ਚ ਹੀ ਮੰਨ ਪਹਿਲੇ ਨੰਬਰ 'ਤੇ ਸਕੂਲ ਹੈ। ਪਹਿਲੇ ਪੜ੍ਹਾਈ ਬਹੁਤ ਜ਼ਿਆਦਾ ਮਾੜੀ ਹੁੰਦੀ ਤੀ, ਹੁਣ ਬਹੁਤ ਖੁਸ਼ੀ ਹੈ। ਬੇਟੀ ਆ ਦੇਖ ਲਿਓ ਹੁਣ ਤੁਸੀਂ, ਨਾਮ ਦੇਣਗੇ, ਪਹਿਲੇ ਨੰਬਰ 'ਤੇ ਆਈ ਹੈ। ਚਾਂਗਲੀ ਤੋਂ ਅਸੀਂ ਹੈਗੇ ਹਾਂ ਜੀ। ਅਤੇ ਪਹਿਲਾਂ ਸਕੂਲਾਂ ਦੀ ਪੜ੍ਹਾਈ ਇੰਨੀ ਦੀ, ਅਸੀਂ ਗਰੀਬ ਆਦਮੀ ਜੀ, ਮੈਂ ਦਿਹਾੜੀ ਕਰਨ ਵਾਲਾ ਬੰਦਾ, ਅਤੇ ਹੁਣ ਪੂਰਾ ਫਕਰ ਹੋ ਰਿਹਾ ਵੀ ਹਾਂ ਵਧੀਆ ਬੇਟੀ ਚੰਗੇ ਨੰਬਰ ਲੈ ਕੇ ਪਾਸ ਹੁੰਦੀ ਹੈ ਜੀ ਹਰੇਕ ਸਾਲ।
ਤਾਂ ਗਰੀਬ ਘਰਾਂ ਦੇ, ਮਜ਼ਦੂਰ ਘਰਾਂ ਦੇ ਜਿਹੜੇ ਮਾਪੇ ਨੇ, ਉਹਨਾਂ ਨੂੰ ਸਕੂਲ ਆਫ ਐਮੀਨੈਂਸ ਦੇ ਵਿੱਚ ਇੱਕ ਚੰਗੀ ਪੜ੍ਹਾਈ ਜਿਹੜੀ ਹੈ ਉਹ ਇਹਨਾਂ ਦੇ ਕਹਿਣ ਮੁਤਾਬਕ ਜਿਹੜੀ ਹੈ ਉਹ ਮਿਲ ਰਹੀ ਹੈ। ਬਹੁਤ ਸਾਰੇ ਬੱਚੇ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਹੜੀ ਕਿਹੜੀ ਕਲਾਸ ਦੇ ਵਿੱਚ ਬੱਚੇ ਸਾਡੇ ਪੜ੍ਹਦੇ ਨੇ। ਬੇਟਾ ਜੀ, ਕੀ ਨਾਮ ਪਹਿਲਾਂ?
ਜੀ ਨਾਈਨਥ ਜੀ ਸੁਮਨਪ੍ਰੀਤ ਕੌਰ।
ਪਿੰਡ ਕਿਹੜਾ ਬੇਟਾ?
ਜੀ ਮੱਲੂ ਮਾਜਰਾ।
ਕਿੰਨੀ ਦੂਰ ਹੈ ਘਨੌਰੀ ਕਲਾਂ ਤੋਂ?
ਜੀ ਕਾਫੀ ਦੂਰ ਆ ਜੀ।
ਤੇ ਬੱਸ ਤੇ ਆਉਂਦੇ ਹੋ?
ਹਾਂਜੀ, ਬੱਸ 'ਤੇ।
ਕਿਹੜੀ ਬੱਸ ਹੈ?
ਜੀ ਵਨ ਨੰਬਰ ਬੱਸ।
ਕਿੰਨੀ ਕਿ ਸਕੂਲ 'ਚ ਕਿੰਨੀਆਂ ਬੱਸਾਂ ਨੇ ਬੇਟਾ?
ਜੀ ਚਾਰ।
ਚਾਰ ਬੱਸਾਂ ਨੇ।
ਹਾਂਜੀ।
ਤਾਂ ਸਾਰੀਆਂ ਬੇਟੀਆਂ ਜਿਹੜੀਆਂ ਨੇ ਉਹ ਬੱਸਾਂ ਰਾਹੀਂ ਜਾਂਦੀਆਂ ਨੇ?
ਜੀ ਬਾਕੀ ਲੋਕਲ ਬੱਚੇ ਵੀ ਹੈਗੇ ਆ ਵਿੱਚ ਕਲਾਸ 'ਚ।
ਅੱਜ ਅੱਜ ਮੁੱਖ ਮੰਤਰੀ ਸਾਹਿਬ ਨੂੰ ਕੀ ਗੱਲਬਾਤ ਹੋਈ ਹੈ? ਮੁੱਖ ਮੰਤਰੀ ਸਾਹਿਬ ਅੱਜ ਤੁਹਾਡੇ ਨਾਲ ਗੱਲਬਾਤ ਕਰਕੇ ਗਏ ਨੇ, ਤੁਹਾਡੇ ਵਿੱਚ ਰਹੇ ਨੇ, ਸੰਵਾਦ ਕੀਤਾ ਉਹਨਾਂ ਨੇ,
ਜੀ ਵਧੀਆ ਲੱਗਿਆ ਜੀ।
ਵਧੀਆ ਲੱਗਿਆ?
ਹਾਂਜੀ।
ਪਹਿਲਾਂ ਕਦੀ ਏਦਾਂ ਮੁੱਖ ਮੰਤਰੀ ਦੇਖਿਆ ਸੀ ਨੇੜਿਓਂ?
ਨਾ ਜੀ।
ਪਹਿਲੀ ਵਾਰ ਹੈ, ਖੁਸ਼ੀ ਮਹਿਸੂਸ ਹੁੰਦੀ ਹੈ?
ਹਾਂਜੀ। ਹਾਂਜੀ।
ਚਲੋ ਬੇਟਾ, ਕੀ ਨਾਂ ਤੁਹਾਡਾ? ਕੀ ਨਾਂ?
ਸਰ ਤਰਨਪ੍ਰੀਤ ਕੌਰ।
ਤਰਨਪ੍ਰੀਤ, ਕਿਹੜੀ ਕਲਾਸ 'ਚ ਪੜ੍ਹਦੇ ਬੇਟਾ?
ਸਰ ਅਸੀਂ ਨਾਈਨਥ 'ਚ।
ਨਾਈਨਥ ਦੇ ਵਿੱਚ।
ਹਾਂਜੀ।
ਤਾਂ ਸਕੂਲ ਦੀ ਪੜ੍ਹਾਈ ਬਾਰੇ ਦੱਸੋ ਪਹਿਲਾਂ ਤਰਨਪ੍ਰੀਤ ਕਿ ਕਿੱਦਾਂ ਦੀ?
ਸਰ ਸਕੂਲ 'ਚ ਸਟੱਡੀ ਬਹੁਤ ਜ਼ਿਆਦਾ ਵਧੀਆ ਹੈਗੀ ਔਰ ਟੀਚਰਸ ਮੋਟੀਵੇਟ ਕਰਦੇ ਨੇ ਬੱਚਿਆਂ ਨੂੰ ਕਿ ਜ਼ਿਆਦਾ ਪੜ੍ਹੋ ਕਿ ਕਿਉਂ ਆਪਾਂ ਨੂੰ ਨਵੀਂ ਜੋਬ ਮਿਲ ਸਕੇ, ਆਪਾਂ ਜਿਹੜੀ ਆ ਸੁਸਾਇਟੀ ਆ ਉਹਨੂੰ ਸੁਧਾਰ ਸਕੀਏ, ਜਿਹੜੇ ਹੁਣ ਮਤਲਬ ਕੋਈ ਵੀ ਵਿਸ਼ਵਾਸ ਅੰਧ ਵਿਸ਼ਵਾਸ ਉੱਠੇ ਹੋਏ ਨੇਗੇ। ਸਰ ਬਹੁਤ ਵਧੀਆ ਸਕੂਲ 'ਚ ਸਟੱਡੀ।
ਤੇ ਅੱਜ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਹੋ, ਪਹਿਲਾਂ ਤੁਹਾਡੇ ਪਾਪਾ ਵੀ ਪੜ੍ਹੇ ਹੋਣਗੇ ਕਿਸੇ ਨਾ ਕਿਸੇ ਸਕੂਲ ਦੇ ਵਿੱਚ, ਤਾਂ ਇਹਦਾ ਮੁੱਖ ਮੰਤਰੀ ਸਕੂਲਾਂ ਦੇ ਵਿੱਚ ਪਹਿਲਾਂ ਆਉਂਦੇ ਸੀ?
ਨਹੀਂ ਜੀ।
ਦੱਸਿਆ ਉਹਨਾਂ ਨੇ ਕਦੇ?
ਨਹੀਂ।
ਅੱਜ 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 ਜਦੋਂ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਸੁਣ ਰਹੇ ਸੀ ਤਾਂ ਖੁਸ਼ੀ ਮਹਿਸੂਸ ਹੁੰਦੀ ਸੀ ਕਿ?
ਸਰ ਬਹੁਤ ਹੋਈ ਸੀਗੀ ਖੁਸ਼ੀ ਕਿ ਉਹ ਸਾਨੂੰ ਇੰਨਾ ਵਧੀਆ ਇੰਸਪਾਇਰ ਕਰਕੇ ਗਏ ਨੇਗੇ ਕਿ ਪੜ੍ਹੋ, ਗਰਲਸ ਨੂੰ ਤਾਂ ਬਹੁਤ ਜ਼ਿਆਦਾ ਜ਼ਰੂਰਤ ਆ ਗੀ ਪੜ੍ਹਨ ਦੀ।
ਕਹਿ- ਕਹਿਣਾ ਕੀ ਚਾਹੁੰਦੇ ਹੋ, ਮੁੱਖ ਮੰਤਰੀ ਦਾ ਜਿਹੜਾ ਸਕੂਲ ਆਫ ਐਮੀਨੈਂਸ ਇੱਕ ਸੁਪਨਾ ਸੀਗਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ?
ਸਰ ਬਹੁਤ ਵਧੀਆ ਕੀਤਾ ਇਹਨਾਂ ਨੇ ਐਮੀਨੈਂਸ ਖੋਲ੍ਹ ਕੇ ਕਿ ਜਿਹੜੇ ਬੱਚੇ ਐਮੀਨੈਂਸ ਚੋਂ ਮੈਰਿਟ ਦੇ ਆਉਂਦੇ ਨੇਗੇ ਤਾਂ ਉਹਨਾਂ ਨੂੰ ਉਰੇ ਸਕੂਲ 'ਚ ਸੀਟ ਮਿਲਦੀ ਆ ਅਤੇ ਉਹਨਾਂ ਨੂੰ ਬੈਸਟ ਐਜੂਕੇਸ਼ਨ ਮਿਲਦੀ ਹੈਗੀ।
ਬੇਟਾ ਤੁਹਾਡਾ ਕੀ ਨਾਂ ਹੈ?
ਗੁਰਜੀਤ ਕੌਰ।
ਗੁਰਜੀਤ ਕੌਰ।
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ ਗੁਰਜੀਤ ਬੇਟਾ?
ਨਾਈਨਥ।
ਨਾਈਨਥ। ਤਾਂ ਬੱਚਿਆ ਅਹ ਤੁਹਾਡੇ ਪ੍ਰਿੰਸੀਪਲ ਸਾਹਿਬ ਦਾ ਨਾਮ ਦੱਸੋ ਕੀ ਹੈ ਪਹਿਲਾਂ?
ਸ਼੍ਰੀ ਖੁਸ਼ਦੀਪ ਗੋਇਲ ਜੀ।
ਅੱਛੇ ਇਨਸਾਨ ਨੇ?
ਹਾਂਜੀ।
ਕਲਾਸਾਂ ਨੂੰ ਚੈੱਕ ਵਗੈਰਾ ਕਰਦੇ ਨੇ?
ਹਾਂਜੀ, ਵਧੀਆ ਪੂਰੇ।
ਕੀ ਕੀ ਸਬਜੈਕਟ ਵੀ ਪੜ੍ਹਾਉਂਦੇ ਨੇ ਕੋਈ ਤੁਹਾਨੂੰ?
ਨਹੀਂ, ਸਾਨੂੰ ਤਾਂ ਨਹੀਂ ਪੜ੍ਹਾਉਂਦੇ ਵੀ, ਕਈ ਕਲਾਸਾਂ ਨੂੰ ਪੜ੍ਹਾ ਵੀ ਦਿੰਦੇ ਆ, ਬਟ we ਉਹ ਸਾਰੇ ਸਬਜੈਕਟ ਦੇ ਵਿੱਚ ਇੰਨੇ ਵਧੀਆ ਨੇ ਵੀ ਕਈ ਵਾਰ ਜਿਵੇਂ ਸਰ ਉਹ ਰਾਊਂਡ ਲਗਾਉਣ ਵੀ ਆਉਂਦੇ ਆ, ਉਦੋਂ ਵੀ ਬਹੁਤ ਵਧੀਆ ਸਾਨੂੰ ਐਕਸਪਲੇਨ ਕਰਕੇ ਜਾਂਦੇ ਆ। ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਐਕਸਪਲੇਨ ਕਰਦੇ ਆ।
ਅੱਜ ਮੁੱਖ ਮੰਤਰੀ ਸਾਹਿਬ ਆਏ ਨੇ, ਮੁੱਖ ਮੰਤਰੀ ਸਾਹਿਬ ਨੇ ਸਕੂਲ ਦਾ ਦੌਰਾ ਕੀਤਾ ਹੈ, ਤੁਹਾਡੇ ਸਾਰੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਹੈ, ਸੰਵਾਦ ਹੋਇਆ ਤੁਹਾਡੇ ਨਾਲ, ਤੁਹਾਡੇ ਪੇਰੈਂਟਸ ਨਾਲ ਗੱਲਬਾਤ ਹੋਈ ਹੈ, ਕਿੱਦਾਂ ਦਾ ਮਹਿਸੂਸ ਕਰਦੇ ਹੋ ਬੇਟਾ?
ਬਹੁਤ ਜ਼ਿਆਦਾ ਵਧੀਆ ਮਹਿਸੂਸ ਹੋਇਆ ਵੀ ਹੈ ਨਾ, ਉਹ ਇੰਨੇ ਵੱਡੇ ਇਨਸਾਨ ਹੋ ਕੇ ਵੀ ਸਾਡੇ ਕੋਲੇ ਵੀ, ਅਸੀਂ ਇੱਕ ਮਿਡਲ ਕਲਾਸ ਲੋਕਾਂ ਕੋਲੇ ਆਏ ਨੇ, ਵੀ ਇੰਨਾ ਵੀ ਬਹੁਤ ਵਧੀਆ ਲੱਗਿਆ।
ਖੁ- ਖੁਸ਼ੀ ਮਹਿਸੂਸ ਹੁੰਦੀ ਹੈ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ।
ਤਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਅਸੀਂ ਘਨੌਰੀ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਲਗਾਤਾਰ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਨਾਲ ਸਾਡੀ ਗੱਲਬਾਤ ਹੋਈ ਹੈ। ਬੱਚਿਆਂ ਤੇ ਮਾਪੇ, ਬੱਚੇ ਤੇ ਮਾਪੇ ਦੋਨੇ ਹੀ ਜਿਹੜੇ ਨੇ ਉਹ ਮੁੱਖ ਮੰਤਰੀ ਦੀ ਆਮਦ ਤੋਂ ਬੇਹੱਦ ਖੁਸ਼ ਦਿਖਾਈ ਦੇ ਰਹੇ ਨੇ। ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ, ਅਸੀਂ ਘਨੌਰੀ ਕਲਾਂ ਸਕੂਲ ਆਫ ਐਮੀਨੈਂਸ ਦੀਆਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਧੰਨਵਾਦ।